ਉੱਥੇ ਇੱਕ ਅਜੀਬੋ-ਗਰੀਬ ਘਟਨਾ ਘਟੀ। ਕਹਿੰਦੇ ਨੇ ਕਿ ਇੱਕ ਮਾਂ ਜਿਹਦਾ ਇਕਲੌਤਾ ਪੁੱਤਰ ਸੀ, ਉਹਦਾ ਪੁੱਤਰ ਨਵਾਂ-ਨਵਾਂ ਉਹਦਾ ਹਜੇ ਵਿਆਹ ਹੋਇਆ, 14 ਕੁ ਸਾਲ ਦੀ ਇਤਿਹਾਸ ਕਹਿੰਦਾ ਕਿ ਉਸ ਬੱਚੇ ਦੀ ਉਮਰ ਸੀ। ਇਸ ਸਿੱਖਾਂ ਦੇ ਜਥੇ ਦੇ ਵਿੱਚ ਉਸ ਲੜਕੇ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ। ਹੁਣ ਉਹ ਜਿਹੜੀ ਮਾਂ ਸੀ, ਮੋਹ ਦੇ ਵਿੱਚ ਭਿੱਜੀ ਹੋਈ, ਮਮਤਾ ਦੇ ਵਿੱਚ ਭਿੱਜੀ ਹੋਈ, ਫਰੂਖ ਸੀਅਰ ਦੇ ਦਰਬਾਰ ਦੇ ਵਿੱਚ ਪਹੁੰਚੀ। ਕਹਿਣ ਲੱਗੀ, ਜੀ ਮੇਰਾ ਪੁੱਤਰ ਉਹ ਸਿੱਖ ਨਹੀਂ ਹੈ, ਉਹ ਧੋਖੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਤੇ ਮੇਰਾ ਬੱਚਾ ਸਿੱਖ ਨਹੀਂ, ਕਿਰਪਾ ਕਰਕੇ ਮੇਰੇ ਬੱਚੇ ਨੂੰ ਜਾਨ ਬਖਸ਼ੀ ਜਾਵੇ। ਫਰੂਖ ਸੀਅਰ ਨੇ ਕਿਹਾ ਕਿ ਇਹ ਹਾਰ ਤੇ ਮੰਨਦੇ ਨਹੀਂ, ਚਲੋ ਕੋਈ ਤੇ ਹੋਵੇਗਾ ਜਿਹੜਾ ਕਹੇਗਾ ਕਿ ਮੈਂ ਸਿੱਖ ਨਹੀਂ। ਉਹਨੇ ਲਿਖ ਕੇ ਦੇ ਦਿੱਤਾ ਕਿ ਜੇ ਇਹਦਾ ਬੱਚਾ ਕਹਿ ਦੇਵੇ ਕਿ ਮੈਂ ਸਿੱਖ ਨਹੀਂ ਤੇ ਉਹਦੀ ਜਾਨ ਬਖਸ਼ੀ ਜਾਵੇ। ਹੁਣ ਇਹ ਮਾਂ ਫਰੂਖ ਸੀਅਰ ਦਾ ਲਿਖਿਆ ਹੋਇਆ ਹੁਕਮ ਕਹਿੰਦੇ ਨੇ ਕਿ ਉਸ ਕਤਲਗਾਹ ਦੇ ਵਿੱਚ ਲੈ ਕੇ ਪਹੁੰਚੀ। ਜਦੋਂ ਕਤਲਗਾਹ ਦੇ ਵਿੱਚ ਲੈ ਕੇ ਪਹੁੰਚੀ ਤੇ ਕੁਦਰਤੀ ਇਹਦੇ ਬੱਚੇ ਦੀ ਵਾਰੀ ਸੀ ਉੱਥੇ ਸ਼ਹੀਦ ਹੋਣ ਦੀ। ਦਰੋਗੇ ਨੂੰ ਲਿਆਣ ਕੇ ਉਹ ਹੁਕਮ ਪੜ੍ਹਾਇਆ ਗਿਆ। ਦਰੋਗੇ ਨੇ ਕਹਿੰਦੇ ਨੇ ਉਸੇ ਵਕਤ ਜਲਾਦ ਨੂੰ ਹੁਕਮ ਕੀਤਾ ਕਿ ਇਹਦੇ ਬੱਚੇ ਨੂੰ ਬਖਸ਼ ਦਿੱਤਾ ਜਾਏ। ਜਦੋਂ ਬੱਚੇ ਨੂੰ ਰੋਕਿਆ ਗਿਆ, ਜਲਾਦ ਰੁਕਿਆ, ਬੱਚੇ ਨੂੰ ਛੱਡਿਆ ਗਿਆ ਤੇ ਬੱਚਾ ਕਹਿੰਦਾ ਕਿ ਮੈਨੂੰ ਸ਼ਹੀਦ ਕਰੋ। ਜਲਾਦ ਕਹਿੰਦਾ ਕਿ ਨਹੀਂ, ਤੂੰ ਸ਼ਹੀਦ ਨਹੀਂ ਹੋਵੇਂਗਾ। ਕਹਿਣ ਲੱਗਾ, ਕਿਉਂ? ਕਹਿਣ ਲੱਗੇ, ਤੂੰ ਸਿੱਖ ਨਹੀਂ। ਕਹਿਣ ਲੱਗੇ, ਮੈਂ ਸਿੱਖ ਹਾਂ। ਕੌਣ ਕਹਿੰਦਾ ਮੈਂ ਸਿੱਖ ਨਹੀਂ? ਕਹਿਣ ਲੱਗੇ, ਤੇਰੀ ਮਾਂ ਕਹਿੰਦੀ ਹੈ ਤੂੰ ਸਿੱਖ ਨਹੀਂ, ਤੂੰ ਧੋਖੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਤੇ ਉੱਥੇ ਕਹਿੰਦੇ ਨੇ ਕਿ 14 ਸਾਲ ਦੇ ਇਸ ਬੱਚੇ ਨੇ ਆਪਣੀ ਮਾਂ ਨੂੰ ਪਾਸੇ ਕਰਕੇ ਉੱਚੀ ਦੇਣੀ ਆਵਾਜ਼ ਦੇ ਵਿੱਚ ਫਰੂਖ ਸੀਅਰ ਦੇ ਸਾਹਮਣੇ ਆਖਿਆ ਕਿ ਮੇਰੀ ਮਾਂ ਝੂਠ ਬੋਲਦੀ ਹੈ, ਮੇਰੀਆਂ ਰਗਾਂ ਦੇ ਵਿੱਚ ਗੁਰੂ ਨਾਨਕ ਦੀ ਸਿੱਖੀ ਹੈ, ਮੇਰੇ ਰੋਮ ਰੋਮ ਦੇ ਅੰਦਰ ਗੁਰੂ ਗੋਬਿੰਦ ਸਿੰਘ ਦਾ ਬਖਸ਼ਿਆ ਹੋਇਆ ਅੰਮ੍ਰਿਤ ਵਸਦਾ ਹੈ, ਮੈਂ ਗੁਰੂ ਨਾਨਕ ਦਾ ਸਿੱਖ ਹਾਂ, ਮੈਨੂੰ ਜਲਦੀ ਸ਼ਹੀਦ ਕੀਤਾ ਜਾਏ। ਫਰੂਖ ਸੀਅਰ ਇੱਕ ਵਾਰੀ ਫੇਰ ਹੈਰਾਨ ਹੋਇਆ, ਉਹਦੇ ਪੈਰਾਂ ਦੇ ਥੱਲੋਂ ਜ਼ਮੀਨ ਨਿਕਲ ਗਈ ਕਿ ਇੱਥੇ ਤੇ ਬੱਚੇ ਵੀ ਆਪਣੀ ਜਾਨ ਨਹੀਂ ਬਚਾਉਣਾ ਚਾਹੁੰਦੇ। ਉੱਥੇ ਕਹਿੰਦੇ ਨੇ ਕਿ ਫੇਰ ਉਸ ਬੱਚੇ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਹਰ ਰੋਜ਼ 700 ਸਿੰਘਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ। ਮਾਰਚ ਦੇ ਮਹੀਨੇ ਦੇ ਅੰਦਰ ਇਹ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨੂੰ ਇਸ ਤੋਂ 3 ਮਹੀਨੇ ਬਾਅਦ ਜੂਨ ਦੇ ਮਹੀਨੇ ਦੇ ਵਿੱਚ ਉਹਨਾਂ ਨੂੰ ਸ਼ਹੀਦ ਕਰਨ ਦਾ ਹੁਕਮ ਜਾਰੀ ਹੁੰਦਾ ਹੈ।